ਭੂਆ ਨੂੰ ਜਦ ਮਿਲਤੀ ਜੀ ਮੁੱਲ ਪਿਆ ਮੱਥਾ ਟੇਕਿਆ ਦਾ ਸਾਂਝੇ ਕਰਦੀਆਂ ਧੀਆ ਦੋਵੇਂ ਸਾਂਝਾ ਏ ਕਰ ਪੇਕਿਆਂ ਦਾ ਮਿੱਡੀਆਂ ਵਾਲਾ ਆਪਣਾ ਮੁਖ ਫਿਰ ਦੇਖਿਆ ਨਾਲ ਮਚੀ ਜੀ ਦੇ ਭੂਆ ਦਾ ਫਿਰ ਬਚਪਨ ਮੁੜ ਕੇ ਆਉਂਦਾ ਨਾਲ ਪਤੀ ਜੀ ਦੇ ਪਾਪਾ ਨੂੰ ਜਦ ਲੋੜ ਪਵੇ ਤਾਂ ਭੱਜੇ ਆਉਂਦੇ ਖੜਦੇ ਨਾਲ ਭੂਆ ਨੂੰ ਜੋ ਬੰਨ ਕੇ ਰੱਖੇ ਪੇਕੇ ਕਰਦੀ ਚੜ ਦੇ ਨਾਲ ਇੱਕੋ ਸ਼ੀਸ਼ੇ ਦੇ ਦੋ ਚਿਹਰੇ ਪੀੜੀ ਦੂਜੀਤੀ ਜੀ ਦੇ ਭੂਆ ਹੁੰਦੀਆਂ ਆਉਣ ਵਾਲਾ ਕਲ ਜ਼ਿੰਦਗੀ ਵਿੱਚ ਪਤੀ ਜੀ ਦੇ ਅੱਖਾਂ ਮੂਰੇ ਫਿਰ ਤੂੰ ਕੰਮੀ ਉਹ ਮੇਰੀ ਲੁਈ ਯਾਦਾਂ ਦੀ ਪੇਕੇ ਘਰ ਵਿੱਚ ਤੇਰੇ ਹੀ ਵਾਂਗੂ ਮੈਂ ਵੀ ਕਲੀ ਸੀ ਬਾਗਾਂ ਦੀ ਤੇਰੇ ਰੂਪ ਚ ਬਨੇ ਨੇ ਸਿੱਟੇ ਫਸਲ ਉਹੀ ਜੋ ਬੀਜੀ ਦੇ ਭੂਆ ਦਾ ਫਿਰ ਬਚਪਨ ਮੁੜ ਕੇ ਆਉਂਦਾ ਨਾਲ ਪਤੀਜੀ ਦੇ ਤੁਹਾਡੀਆਂ ਚੀਜ਼ਾਂ ਪੇਕੇ ਘਰ ਵਿੱਚ ਐਵੇਂ ਹੀ ਸਾਮ ਕੇ ਰੱਖੀਆਂ ਮੈਂ ਤੁਹਾਡੇ ਹੀ ਵਾਂਗੂ ਸੋਹਰੇ ਤਰ ਜੋ ਛੱਡ ਕੇ ਪੀੜੀਆਂ ਪੱਖੀਆਂ ਮੈਂ ਮੇਰਾ ਬਾਬਲ ਵੀ ਤੁਹਾਡਾ ਰਿਸ਼ਤੇ ਬੜੇ ਕਰੀਬੀ ਦੇ ਭੂਆ ਹੁੰਦੀਆਂ ਆਉਣ ਵਾਲਾ ਕਹਿੰਦੇ ਜ਼ਿੰਦਗੀ ਵਿੱਚ ਪਤੀਜੀ ਦੇ